ਸਰ, ਮੇਰਾ ਨਾਮ ਰਾਹੁਲ ਹੈ।
ਉਨੀ ਦੇਰ ਕਹਿੰਦੇ ਅਸੀਂ ਸਟ੍ਰਾਈਕ ਤੇ ਆ ਜਿੰਨੀ ਦੇਰ ਉਹ ਸੌਰੀ ਫੀਲ ਨਹੀਂ ਕਰਦਾ, ਮਾਫੀ ਨਹੀਂ ਮੰਗਦਾ। ਅਸੀਂ ਕੋਈ ਚਾਹੁੰਦੇ ਨਹੀਂ ਵੀ ਉਹ ਤੇ ਕੋਈ ਕਾਰਵਾਈ ਹੋਵੇ, ਥਾਣੇ 'ਚ ਹੋਵੇ, ਪਰ ਸੁਣਵਾਈ ਕੋਈ ਨਹੀਂ ਹੋਈ, ਨਾ ਤਾਂ ਥਾਣੇ ਦੇ ਵਿੱਚ ਹੋਈ ਹੈ ਤੇ ਨਾ ਹੀ ਇੱਥੇ ਜਿਹੜਾ ਇਹਨਾਂ ਦਾ ਸਟੋਰ ਆ ਜਿਨ੍ਹਾਂ ਲਈ ਕੰਮ ਕਰਦੇ ਆ। ਔਰ ਦੇਰ ਰਾਤ ਤੱਕ ਦੇਖੋ ਕੰਮ ਕਰਦੇ ਆ, ਰਾਤਾਂ ਨੂੰ ਜਾਂਦੇ ਆ, ਠੰਡ ਦੇ ਵਿੱਚ ਜਾਂਦੇ ਆ, ਆਪਾਂ ਨੂੰ ਆਰਡਰ ਦਿੰਦੇ ਆ। ਤਾਂ ਰਿਸਪੈਕਟ ਹਰੇਕ ਬੰਦਾ ਭਾਲਦਾ, ਹਰੇਕ ਬੰਦੇ ਦੀ ਕਰਨੀ ਚਾਹੀਦੀ ਹੈ। ਜੀ ਕਹੋਗੇ ਤਾਂ ਜੀ ਕਹਾਓਗੇ, ਜੇ ਗਾਲਾਂ ਕੱਢੋਗੇ ਤਾਂ ਗਾਲਾਂ ਹੀ ਲਓਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ YouTube channel ਦੇ ਵਿੱਚ। ਅੱਜ ਆਪਣੇ ਬਲੌਗ ਦੇ ਦਿਨ ਹੈ ਕੋਈ 14ਵਾਂ ਤੇ ਤੁਸੀਂ ਕਲਿੱਪ ਦੇਖ ਹੀ ਲਈ ਅੱਗੇ, ਤੇ ਆਪਣਾ ਹਜੇ ਤੱਕ ਵੀ ਸੋਲਵ ਨਹੀਂ ਹੋਇਆ ਜੋ ਸਟ੍ਰਾਈਕ ਸੀਗੀ, ਵੀ ਉਹਨਾਂ ਨੇ ਮਾਫੀ ਵਗੈਰਾ ਨਹੀਂ ਮੰਗੀ। ਰਾਤ ਅਸੀਂ ਉੱਥੇ ਥਾਣੇ 'ਚ ਵੀ ਗਏ ਸੀ ਤੇ ਉੱਥੋਂ ਵੀ ਕੋਈ ਰਿਸਪੌਂਸ ਨਹੀਂ ਮਿਲਿਆ ਵਧੀਆ। ਜੇ ਤੁਸੀਂ ਦੇਖ ਸਕਦੇ ਹੋ, ਆਪਣਾ ਸਟੋਰ ਉਵੇਂ ਖਾਲੀ ਪਿਆ ਸਾਰਾ, ਸਾਰੇ ਬਾਹਰ ਬੈਠੇ ਆਪਣੇ ਰਾਈਡਰ ਭਰਾ।
ਹਾਂਜੀ, ਫਿਰ ਸਰ ਗਾਲਾਂ ਕੱਢੀਆਂ। ਮੈਂ ਆਪਣੇ ਸਟੋਰ ਮੈਨੇਜਰ ਨਾਲ ਗੱਲ ਕੀਤੀ, ਇਹਨਾਂ ਨੇ ਵੀ ਕੋਈ ਹੱਲ ਨਹੀਂ ਕੀਤਾ ਸਾਡਾ ਤੇ ਨਾ ਹੀ ਸਾਡੀ ਕੋਈ ਇੱਥੇ ਸਟੋਰ ਤੇ ਸੁਣਵਾਈ ਹੁੰਦੀ ਤੇ ਨਾ ਹੀ ਅਸੀਂ ਥਾਣੇ ਗਏ ਸੀ, FIR ਲਿਖਾਈ ਹੈ, ਉਹਨਾਂ ਨੇ ਵੀ ਸਾਡੀ ਕੋਈ ਸੁਣਵਾਈ ਨਹੀਂ ਕੀਤੀ।
ਮੇਰੀ ਬਣਾ ਸਾਲਾ, ਮੇਰੀ ਨਹੀਂ ਬਣੀ ਨਾ, ਫਿਰ ਤੁਹਾਡਾ Blinkit ਕਿੱਥੋਂ ਦੂਗਾ?
ਕਿੰਨੇ ਕੁ ਨੌਜਵਾਨ ਕੰਮ ਕਰਦੇ ਆ?
ਸਰ, ਇੱਥੇ ਘੱਟ ਤੋਂ ਘੱਟ 100 ਰਾਈਡਰ ਹੈ।
ਔਰ ਤੇ
ਹਾਂਜੀ ਸਰ।
ਵੱਧ ਹੋਣਗੇ।
ਥਾਣੇ 'ਚ ਵੀ ਕੋਈ ਸੁਣਵਾਈ ਨਹੀਂ ਹੋਈ, ਪੁੱਛਿਆ ਵੀ ਨਹੀਂ ਜਮਾਂ ਵੀ ਥਾਣੇ 'ਚ।
ਸਰ, ਥਾਣੇ ਵੀ ਕੋਈ ਸੁਣਵਾਈ ਨਹੀਂ ਹੋਈ। ਨਾ ਨਾ ਸਰ, FIR ਲਿਖ ਕੇ ਉਹ ਕਹਿੰਦੇ ਸਵੇਰ 10 ਵਜੇ ਆ ਜਾਓ। ਅਸੀਂ 10:30 ਪਹੁੰਚ ਗਏ ਸੀ ਸੁਬਾਹ ਉੱਥੇ ਤੇ ਉਹਨਾਂ ਨੇ ਵੀ ਕੋਈ ਸੁਣਵਾਈ ਨਹੀਂ ਕੀਤੀ।
ਇੱਕ ਪਾਸੇ ਸਰਕਾਰ ਕਹਿੰਦੀ ਹੈ ਨੌਜਵਾਨਾਂ ਨੂੰ ਨਸ਼ਾ ਛੱਡੋ ਤੇ ਕੋਹੜ ਵੱਢੋ, ਤੇ ਰੋਜ਼ ਆਏ ਦਿਨ ਰੈਲੀਆਂ ਨਿਕਲਦੀਆਂ, ਪ੍ਰਸ਼ਾਸਨ ਕੱਢਦਾ, ਤੇ ਆਏ ਦਿਨ ਕਹਿ ਰਹੇ ਆ ਵੀ ਨੌਜਵਾਨਾਂ ਨੂੰ ਹਰੇਕ ਨੂੰ ਨੌਕਰੀ ਨਹੀਂ ਮਿਲਦੀ, ਆਪਣਾ ਕਿੱਤਾ ਕਰੋ, ਆਪਣਾ ਰੁਜ਼ਗਾਰ ਚਲਾਓ।
ਬਲੌਗ ਬਣਦਾ, ਬਲੌਗ ਬਲੌਗ ਬਣਦਾ।
ਜੇ ਹੁਣ ਕੰਮ ਕਰਦੇ ਆ ਨੌਜਵਾਨ ਤਾਂ ਉਹਨਾਂ ਨਾਲ ਇਹ ਕੁਛ ਹੁੰਦਾ ਹੁੰਦਾ। ਚਲੋ ਮੰਨ ਲਿਆ ਇਹਨਾਂ ਤੋਂ ਵੀ ਗਲਤੀ ਹੋਈ ਹੈ ਜਾਂ ਉਹਨਾਂ ਤੋਂ ਵੀ ਗਲਤੀ ਹੋਈ ਹੈ, ਪਰ
ਉਹਦੇ 'ਚ ਵੀ ਸਾਨੂੰ ਬਚਦਾ ਕੁਛ ਵੀ ਨਹੀਂ ਆ, 400-500 ਰੁਪਏ ਬਚਦਾ ਹੀ ਖਰਚਾ।
ਪੈਟਰੋਲ ਖਰਚਾ ਵੀ ਨਹੀਂ ਦਿੰਦੇ ਨੇ, ਉਹ ਵੀ ਖਰਚਾ ਆਰਡਰ ਦੇ ਮੁਤਾਬਕ
ਨਹੀਂ ਸਰ, ਸਾਡਾ ਆਪਦਾ ਹੀ ਹੁੰਦਾ ਜੀ। ਹਾਂਜੀ। ਸਰ, ਕਿਲੋਮੀਟਰ ਦੇ ਹਿਸਾਬ ਨਾਲ ਦਿੰਦੇ ਆ ਜੀ। ਫਿਰ ਇਹਨਾਂ ਦਾ ਕੋਈ ਰੇਟ ਕਾਰਡ ਹੈ ਨਹੀਂ ਗਾ ਜੀ, ਕਦੇ ਘੱਟ ਦੇ ਦਿੰਦੇ ਆ, ਕਦੇ ਵੱਧ ਦੇ ਦਿੰਦੇ ਆ ਜੀ।
ਇਹਨਾਂ ਲਈ ਤੁਸੀਂ ਕੰਮ ਕਰਦੇ ਹੋ, ਦੇਰ ਰਾਤ ਤੱਕ ਸੜਕਾਂ ਤੇ ਰਹਿੰਦੇ ਹੋ, ਇਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ।
ਨਹੀਂ ਸਰ, ਕੋਈ ਸੁਣਵਾਈ ਨਹੀਂ ਹੈ। ਇਹ ਤਾਂ ਹੱਥ ਖੜੇ ਕਰ ਗਏ, ਕਹਿੰਦੇ ਤੁਸੀਂ ਆਪਦਾ ਦੇਖ ਲਓ, ਅਸੀਂ FIR ਕਰਵਾ ਦਿੰਦੇ ਹਾਂ। FIR ਤੋਂ ਬਾਅਦ ਅਸੀਂ ਵਾਪਸ।
ਹਾਂ, ਸਾਡੇ ਆਂਦੇ
ਇਹ ਸਾਰੇ ਜਿਹੜੇ ਹੈਗੇ ਸਟੋਰ
ਸਰ, ਇਹ ਚਾਂਸਰ ਵਿੱਚ ਹੀ ਬਠਿੰਡਾ। ਹਾਂਜੀ ਸਰ, Blinkit ਦਾ ਸਟੋਰ ਹੈ।
Blinkit Blinkit ਦੇ ਵਿੱਚ ਕੰਮ ਕਰਨ ਵਾਲੇ ਸਾਰੇ ਨੌਜਵਾਨ ਜਿਹੜੇ ਚਾਹੇ ਉਹ 20 ਰੁਪਏ ਦਾ ਆਰਡਰ ਵੀ, ਮੇਰੇ ਹਿਸਾਬ ਨਾਲ 20 ਰੁਪਏ ਵੀ ਆ ਦਾ ਆਰਡਰ ਵੀ ਭੁਗਤਾਨ ਕਰਦੇ ਆ, ਛੋਟੇ ਤੋਂ ਛੋਟੇ।
ਹਾਂਜੀ। ਹਾਂਜੀ ਸਰ, ਹਾਂਜੀ, 12, ਘੱਟ ਤੋਂ ਘੱਟ 12 ਰੁਪਏ ਮਿਲਦੇ ਜੀ ਸਾਨੂੰ ਇੱਕ ਆਰਡਰ ਦੇ।
ਘੱਟ ਤੋਂ ਘੱਟ ਆਰਡਰ ਕਿੰਨੇ ਦਾ ਹੁੰਦਾ ਹੈ ਜਿਹੜਾ?
ਆਰਡਰ ਮੰਨ ਲਓ ਭਾਵੇਂ 1000 ਰੁਪਏ ਦਾ ਹੋਵੇ, ਭਾਵੇਂ 100 ਰੁਪਏ ਦਾ ਹੋਵੇ, ਸਾਨੂੰ 12 ਰੁਪਏ ਹੀ ਮਿਲਣੇ ਆ ਜੀ ਕਿਲੋਮੀਟਰ ਦੇ ਦੇਖਾ।
ਅੱਛਾ, 100 ਰੁਪਏ ਦਾ ਆਰਡਰ ਵੀ ਦੇਣ ਜਾਓਗੇ, 100 ਰੁਪਏ ਦਾ,
ਹਾਂਜੀ ਹਾਂਜੀ ਸਰ।
20 ਦਾ ਵੀ ਆਰਡਰ ਦੇਣ ਜਾਈਦਾ।
ਅੱਛਾ, ਹੈ
20 ਰੁਪਏ ਦਾ ਆਰਡਰ ਦੇਣ
20 ਰੁਪਏ,
20 ਰੁਪਏ ਦਾ ਆਰਡਰ ਹੁੰਦਾ ਜੀ, ਉਹ ਵੀ ਦੇਣ ਜਾਈਦਾ 20 ਰੁਪਏ ਦਾ।
ਅੱਛਾ, 20 ਰੁਪਏ ਦਾ ਵੀ ਆਰਡਰ ਦੇਣ 5 ਕਿਲੋਮੀਟਰ ਪੂਰਾ ਪੈਟਰੋਲ ਕਿੱਥੇ।
5-5 ਕਿਲੋਮੀਟਰ 'ਚ। ਹਾਂਜੀ।
ਤੇ ਇਸ ਕਰਕੇ ਸਾਰੇ ਇਕੱਠੇ ਹੋਏ ਆ, ਸਟ੍ਰਾਈਕ ਤੇ ਆ ਅੱਜ, ਹੜਤਾਲ ਕੀਤੀ ਹੋਈ ਆ। ਪਰ ਇਹ ਕਦੋਂ ਤੱਕ ਦੀ ਆ ਟਾਈਮਿੰਗ, ਕਦੋਂ ਤੱਕ ਦੀ ਆ? ਇੱਕ ਦਿਨ ਦੀ ਆ, 2 ਦਿਨ ਦੀ ਆ?
ਸਰ, ਟਾਈਮਿੰਗ ਇਹ ਹੈ, ਜਿੰਨੀ ਦੇਰ ਸਾਨੂੰ ਸੋਲੂਸ਼ਨ ਨਹੀਂ ਮਿਲਦਾ ਉਨੀ ਦੇਰ ਅਸੀਂ ਸਟ੍ਰਾਈਕ ਨਹੀਂ ਓਪਨ ਕਰਾਂਗੇ।
ਚਾਹੁੰਦੇ ਕੀ ਹੈ? ਸੌਰੀ ਫੀਲ ਚਾਹੁੰਦੇ ਆ ਜਾਂ ਕੋਈ ਕਾਰਵਾਈ ਚਾਹੁੰਦੇ ਆ?
ਹਾਂਜੀ ਸਰ, ਕਸਟਮਰ ਸੋਰੀ ਫੀਲ ਕਰ ਦੇਵੇ ਇੱਥੇ ਆ ਕੇ, ਅਸੀਂ ਹੁਣੇ ਸਟ੍ਰਾਈਕ ਖੋਲ ਦਾਂਗੇ ਜੀ।
ਅੱਛਾ, ਸਿਰਫ ਗੱਲੀ ਓਨਲੀ ਸੌਰੀ, ਕੋਈ ਇਹ ਨਹੀਂ ਹੈਗਾ ਵੀ ਅਸੀਂ ਕੋਈ ਸਜ਼ਾ ਦਿਵਾਉਣੀ ਹੈ ਜਾਂ ਉਹਨੂੰ ਕੁਛ।
ਹਾਂਜੀ। ਨਹੀਂ, ਸਜ਼ਾ ਨਹੀਂ ਸਰ, ਕਸਟਮਰ ਨੂੰ ਵੀ ਤਾਂ ਫੀਲ ਹੋਵੇ ਨਾ ਕਿ ਹਾਂ ਵੀ ਸਾਨੂੰ ਗਲਤ ਬੋਲਦੇ, ਗਾਲਾਂ ਕੱਢ ਰਹੇ, ਅਸੀਂ ਕਿਹੜਾ ਉਹਨਾਂ ਦਾ ਕੁਝ ਦੇਣਾ ਜੀ। ਕਸਟਮਰ ਸੋਰੀ ਫੀਲ ਤਾਂ ਕਰੇ ਨਾ ਅੱਗੇ, ਕਸਟਮਰ ਨੂੰ ਵੀ ਪਤਾ ਹੋਵੇ ਅੱਗੇ ਤੋਂ ਐਦਾਂ ਨਹੀਂ ਬੋਲਣਾ।
ਕੁਛ ਆਪਣੇ 'ਚ ਚਲੋ ਤੁਹਾਡੇ ਦਾ ਨਹੀਂ ਸੁਣਿਆ, ਬਾਕੀ ਕੁਛ ਹੈਗੇ ਆ ਮਾੜੇ ਵੀ ਹੁੰਦੇ, ਚੰਗੇ ਵੀ ਹੁੰਦੇ ਆ ਬੰਦੇ, ਹਨਾ।
ਹਾਂਜੀ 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 ਸਰ।
ਤੇ ਜਦੋਂ ਪਹਿਲ ਉਹਨਾਂ ਨੇ ਕੀਤੀ, ਗਾਲਾਂ ਤੁਸੀਂ ਵੀ ਸੁਣੀਆਂ,
ਸਰ, ਪਹਿਲ ਉਹਨਾਂ ਨੇ ਕੀਤੀ ਹੈ, ਰਿਕਾਰਡਿੰਗ ਮੇਰੇ ਕੋਲ ਬਕਾਇਦਾ ਮੇਰੇ ਫੋਨ 'ਚ ਹੈਗੀ ਹੈ ਜੀ ਮੇਰੇ ਕੋਲ।
ਸਾਰੀ ਰਿਕਾਰਡਿੰਗ, ਗਾਲਾਂ ਕੱਢੀਆਂ, ਆਰਡਰ ਲੋਕੇਸ਼ਨ ਸੀ ਜਿਹੜੀ, ਲੋਕੇਸ਼ਨ ਸਹੀ ਨਹੀਂ ਸੀ ਉਹਦੀ, ਇਸ ਕਰਕੇ।
ਹਾਂਜੀ ਸਰ। ਹਾਂਜੀ ਸਰ, ਗਾਲਾਂ ਕੱਢੀਆਂ। ਸਰ, ਲੋਕੇਸ਼ਨ ਵੀ ਗਲਤ ਸੀ, ਐਡਰੈਸ ਵੀ ਗਲਤ ਸੀ ਉਹਨਾਂ ਦਾ। ਫੇਜ਼ 4-5 'ਚ ਬੁਲਾ ਰਹੇ, ਉਹਨਾਂ ਦੀ ਲੋਕੇਸ਼ਨ ਸੀ ਤੇ ਬੁਲਾ ਮੈਨੂੰ ਗ੍ਰੀਨ ਸਿਟੀ ਰਹੇ ਸੀ।
ਕੀ ਨਾਮ ਕੀ ਹੈ ਤੁਹਾਡਾ?
ਸਰ, ਮੇਰਾ ਨਾਮ ਰਾਹੁਲ ਹੈ।
ਉਨੀ ਦੇਰ ਕਹਿੰਦੇ ਅਸੀਂ ਸਟ੍ਰਾਈਕ ਤੇ ਆ ਜਿੰਨੀ ਦੇਰ ਉਹ ਸੌਰੀ ਫੀਲ ਨਹੀਂ ਕਰਦਾ, ਮਾਫੀ ਨਹੀਂ ਮੰਗਦਾ। ਅਸੀਂ ਕੋਈ ਚਾਹੁੰਦੇ ਨਹੀਂ ਵੀ ਉਹ ਤੇ ਕੋਈ ਕਾਰਵਾਈ ਹੋਵੇ, ਥਾਣੇ 'ਚ ਹੋਵੇ, ਪਰ ਸੁਣਵਾਈ ਕੋਈ ਨਹੀਂ ਹੋਈ, ਨਾ ਤਾਂ ਥਾਣੇ ਦੇ ਵਿੱਚ ਹੋਈ ਹੈ ਤੇ ਨਾ ਹੀ ਇੱਥੇ ਜਿਹੜਾ ਇਹਨਾਂ ਦਾ ਸਟੋਰ ਆ ਜਿਨ੍ਹਾਂ ਲਈ ਕੰਮ ਕਰਦੇ ਆ। ਔਰ ਦੇਰ ਰਾਤ ਤੱਕ ਦੇਖੋ ਕੰਮ ਕਰਦੇ ਆ, ਰਾਤਾਂ ਨੂੰ ਜਾਂਦੇ ਆ, ਠੰਡ ਦੇ ਵਿੱਚ ਜਾਂਦੇ ਆ, ਆਪਾਂ ਨੂੰ ਆਰਡਰ ਦਿੰਦੇ ਆ। ਤਾਂ ਰਿਸਪੈਕਟ ਹਰੇਕ ਬੰਦਾ ਭਾਲਦਾ, ਹਰੇਕ ਬੰਦੇ ਦੀ ਕਰਨੀ ਚਾਹੀਦੀ ਹੈ। ਜੀ ਕਹੋਗੇ ਤਾਂ ਜੀ ਕਹਾਓਗੇ, ਜੇ ਗਾਲਾਂ ਕੱਢੋਗੇ ਤਾਂ ਗਾਲਾਂ ਹੀ ਲਓਗੇ। ਤੇ ਨਾਲੇ ਕਿੰਨਾ ਕੁ 400-500 ਰੁਪਏ ਕਿੱਡੀ ਕੀ ਗੱਲ ਹੁੰਦੀ ਆ। ਆਪਣੇ ਬੱਚੇ ਵੀ ਬਾਹਰਲੇ ਦੇਸ਼ਾਂ 'ਚ ਕਰਦੇ ਕੀ ਆਹੀ ਕੁਛ ਕਰਦੇ ਆ, ਤੇ ਆਪਣਾ ਉੱਥੇ ਗਾਲਾਂ ਮਿਲਣ ਤੇ ਕਿੰਨੇ ਮਾੜੀ ਗੱਲ ਆ। ਤੇ ਇੱਜ਼ਤ ਕਰਨੀ ਚਾਹੀਦੀ ਹੈ, ਚਾਹੇ ਛੋਟਾ ਚਾਹੇ ਵੱਡਾ, ਹਰੇਕ ਬੰਦੇ ਦੀ ਰਿਸਪੈਕਟ ਭਾਲਦਾ, ਰਿਸਪੈਕਟ ਕਰਨੀ ਚਾਹੀਦੀ ਹੈ। ਆਰਡਰ ਦੇਣ ਆਉਂਦੇ ਆ ਤੁਹਾਡੇ ਕੋਲੇ, ਬੰਦਾ ਕਿੰਨੀ ਦੂਰੋਂ ਚੱਲ ਕੇ ਆਉਂਦਾ, ਇਕੱਲਾ ਇਹ ਨਹੀਂ ਪੈਸੇ ਕਰਕੇ, ਹੋਰ ਵੀ ਕੁਛ ਰਾਤ ਬਰਾਤੇ ਬੰਦਾ ਜਾਂਦਾ, ਕੁਛ ਅਣਹੋਣੀ ਹੋ ਜੇ, ਕਿੰਨੀ ਮਾੜੀ ਗੱਲ ਆ। ਤੁਹਾਡੇ ਕੋਲੇ ਆਰਡਰ ਲੈ ਕੇ ਜਾ ਰਿਹਾ, ਤੁਸੀਂ ਉਹਦੀ ਪਾਣੀ ਦਾ ਗਲਾਸ ਤਾਂ ਕੀ ਪੁੱਛਣਾ ਸੀ, ਚਾਹ ਪੁੱਛਣੀ, ਤੇ ਗਾਲਾਂ ਦੇਣੀਆਂ ਗਲਤ ਗੱਲ ਆ। ਬਾਕੀ ਵੀਰ ਨੇ ਦੱਸਿਆ ਵੀ ਗਾਲਾਂ ਕੱਢੀਆਂ, ਉਸ ਤੋਂ ਬਾਅਦ ਅਸੀਂ ਵੀ ਗਾਲਾਂ ਕੱਢੀਆਂ, ਪਰ ਉਹੀ ਗੱਲ ਆ, ਹੱਥ ਨੂੰ ਹੱਥ ਆ। ਜੇ ਜਿਹਾ ਤੁਸੀਂ ਕਹੋਗੇ ਜੀ ਕਹਾਓਗੇ ਤਾਂ ਜੀ ਕਹਿਣਗੇ ਤੁਹਾਨੂੰ। ਤਾਂ ਕਦੇ ਵੀ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਤਾਂ ਹੁਣ ਸਾਰੇ ਸਟ੍ਰਾਈਕ ਤੇ ਆ, ਜਿੰਨੀ ਚਿਰ ਉਹ ਸੌਰੀ ਫੀਲ ਨਹੀਂ ਕਰਨਗੇ ਉਨੀ ਦੇਰ ਅਸੀਂ ਕਹਿੰਦੇ ਸਟ੍ਰਾਈਕ ਚੱਲੂਗੀ। ਤਾਂ ਕਿੰਨਾ ਨੁਕਸਾਨ ਵੀ ਹੁੰਦਾ, ਨੁਕਸਾਨ ਇਹਨਾਂ ਦਾ ਵੀ ਆ, ਪਰ ਉਹਦਾ ਤਾਂ ਨੁਕਸਾਨ ਕੀ ਹੋਣਾ ਜਿਹੜਾ ਬੋਲ ਚੁੱਕੇ ਆ। ਪਰ ਅਹਿਸਾਸ ਜ਼ਰੂਰ ਕਹਿੰਦੇ ਉਸ ਨੂੰ ਹੋਣਾ ਚਾਹੀਦਾ ਤਾਂ ਕਿ ਅੱਗੇ ਤੋਂ ਕੋਈ ਗਾਲੀ ਗਲੋਚ ਨਾ ਕਰੇ। ਤਾਂ ਗਾਲੀ ਗਲੋਚ ਇਹਨਾਂ ਨਾਲ ਕਰਕੇ ਕੀ ਕਰੋਗੇ? ਇਹ ਤਾਂ ਆਪ ਚਲੋ ਆਪਦੀ ਮਿਹਨਤ ਕਰਦੇ ਆ, ਪੰਗਾ ਲੈਣਾ ਵੱਡੇ ਬੰਦੇ ਨਾਲ ਲਾਓ, ਕਿਸੇ ਨਾਲ ਮੱਥਾ ਲਾਉਣਾ, ਪਰ ਇਹਨਾਂ ਤੇ ਜ਼ੋਰ, ਇਹਨਾਂ ਤੇ ਚਲਾਕੀ ਕਰਕੇ ਆਪਾਂ ਕੀ ਲੈਣਾ ਜੀ? ਤਾਂ ਇਸ ਕਰਕੇ ਇਹ ਵੀਰ ਆ ਜਿਹੜੇ ਸਾਰੇ ਅੱਜ ਇਕੱਠੇ ਹੋਏ ਆ, ਆਪਣੇ ਦਫ਼ਤਰ ਦੇ ਅੱਗੇ ਆ, ਸਟ੍ਰਾਈਕ ਕੀਤੀ ਹੋਈ ਆ। ਪਰ ਇਹਦੇ ਨਾਲ ਇਹਨਾਂ ਨੂੰ ਚੰਗਾ ਮਾੜਾ ਬੋਲਦੇ ਆ, ਇਹ ਗਲਤ ਗੱਲ ਆ। ਤਾਂ ਤੁਸੀਂ ਜੇ ਕਿਸੇ ਨੂੰ ਚੰਗਾ ਨਹੀਂ ਕਹਿ ਸਕਦੇ ਨਾ, ਤਾਂ ਮਾੜਾ ਵੀ ਨਾ ਕਹੋ। ਬੜੇ ਲੋਕ ਆ ਕਮੈਂਟ ਕਰਨ ਵਾਲੇ, ਰਜਾਈਆਂ 'ਚ ਬੈਠੇ ਬੜੇ ਬੁੱਧੀਜੀਵੀ ਆ ਜਿਹੜੇ ਲੋਕਾਂ ਨੂੰ ਡੀਮੋਟੀਵੇਟ ਕਰਦੇ ਆ। ਤੁਸੀਂ ਯਾਰ ਜੇ ਤੁਸੀਂ ਚੰਗਾ ਨਹੀਂ thanks ਨਹੀਂ ਕਰ ਸਕਦੇ ਜਾਂ ਤੁਸੀਂ ਆਹ ਅੰਗੂਠਾ ਜਾਂ ਨਹੀਂ ਨੱਪ ਸਕਦੇ, ਤਾਂ ਤੁਸੀਂ ਇਹ ਵੀ ਕਮੈਂਟ ਵੀ ਨਾ ਕਰਿਆ ਕਰੋ ਪੁੱਠੇ ਸਿੱਧੇ, ਜਿਹਦੇ ਨਾਲ ਬੰਦੇ ਦਾ ਮਨੋਬਲ ਡਿੱਗਦਾ। ਇਹ ਨਹੀਂ ਕਰਨਾ ਚਾਹੀਦਾ। ਕੁਛ ਵੀ ਨਾ ਕਰੋ, ਨਾ ਚੰਗਾ ਲਿਖੋ ਨਾ ਮਾੜਾ ਲਿਖੋ। ਜੇ ਚੰਗਾ ਨਹੀਂ ਲਿਖਦੇ ਫਿਰ ਮਾੜਾ ਕਰਨ ਦਾ ਤੁਹਾਡਾ ਕੀ ਅਧਿਕਾਰ ਆ? ਆਪਾਂ ਕਿਸੇ ਨੂੰ ਮਿੰਟਾਂ 'ਚ ਸਰਟੀਫਿਕੇਟ ਦੇ ਦੇਣੇ ਆ ਜੀ, ਆਹ ਬੰਦਾ ਆਏ ਆ, ਆਹ ਬੰਦਾ ਆਏ ਆ। ਹਰੇਕ ਨੂੰ ਚੱਕ ਕੇ ਤੁਸੀਂ ਤੇ
ਆ ਕੇ ਆ ਕੇ ਕਰ ਦੇਣਗੇ,
ਆ ਕੇ ਕਰ ਦੇਣਗੇ।
ਜਾਂ ਅਸੀਂ ਚੱਲਦੇ ਹਾਂ ਉੱਥੇ, ਉੱਥੇ ਘਰੇ ਚੱਲਦੇ ਹਾਂ, ਉਹਨਾਂ ਦੇ ਘਰੇ ਚਲੇ ਜਾਂਦੇ ਹਾਂ ਗ੍ਰੀਨ ਸਿਟੀ, ਬਾਹਰ ਖੜ ਜਾਂਗੇ।
ਸੋਰੀ ਫੀਲ ਕਰ ਦੇਣ ਜਾਂ ਅਸੀਂ ਉਹਨਾਂ ਦੇ ਘਰ ਚਲੇ ਜਾਂਦੇ ਆ। ਗ੍ਰੀਨ ਸਿਟੀ ਦੇ ਬਾਹਰ ਖੜ ਜਾਂਦੇ ਅਸੀਂ, ਉੱਥੇ ਆ ਜਾਣ।
ਐਡਰੈਸ ਦੱਸਦਾ ਮੈਂ ਤਾਂ green city phase 3 945
Green city phase 3 945 number house, Sharan
ਅੱਛਾ
Saran ਨਾਮ
ਨਾਮ ਦਾ ਕਸਟਮਰ ਹੈ।
ਅੱਛਾ, ਸੌਰੀ ਫੀਲ ਕਰ ਲੈਣ।
ਹਾਂਜੀ, ਸੋਰੀ ਫੀਲ ਕਰ ਦੇਣ, ਉਹਨਾਂ ਨੂੰ ਵੀ ਅਹਿਸਾਸ ਹੋਣਾ ਚਾਹੀਦਾ।
ਇੱਕ ਤਾਂ ਹੁੰਦਾ ਆ ਕੇ, ਇੱਕ ਹੁੰਦਾ ਫੋਨ ਤੇ ਵੀ ਕਰ ਸਕਦੇ।
ਨਹੀਂ ਸਰ, ਫੋਨ ਤੇ ਅਸੀਂ ਲੈਣੀ ਨਹੀਂ ਸੋਰੀ, ਅਸੀਂ ਨਹੀਂ ਤੇ ਫਿਰ
ਅਸੀਂ ਜਾ ਵੜਾਂਗੇ।
ਅਸੀਂ ਜਾ ਵੜਾਂਗੇ ਉੱਥੇ, ਗੇਟ ਤੇ ਖੜ ਜਾਂਗੇ, ਅਸੀਂ ਗੇਟ ਤੇ ਖੜ ਜਾਂਗੇ
ਥਾਣੇ ਜਾਂਦੇ ਹਾਂ
ਬਸ ਉਹ ਉੱਥੇ ਜਾ ਕੇ ਕਰ ਲੈਣ।
ਸਾਰੇ ਰਾਈਡਰ ਅਸੀਂ ਬਾਹਰ ਆ ਗਏ, ਅਸੀਂ ਹੁਣ ਸੋਰੀ ਫੀਲ ਕਰ ਲਈ, ਅਸੀਂ ਅੱਜ ਦੀ ਸਟ੍ਰਾਈਕ ਛੋੜ ਦਾਂਗੇ।
ਕਈ ਵਾਰੀ ਕੋਈ ਹੁੰਦਾ ਵੀ ਰਿਕਾਰਡਿੰਗ ਕਰਦਾ ਹੁੰਦਾ, ਕੋਈ ਲਾਈਵ ਕਰਦਾ ਹੁੰਦਾ, ਜੇ
ਸਰ। ਕੋਈ ਰਿਕਾਰਡਿੰਗ ਨਹੀਂ ਹੋਊਗੀ, ਕੋਈ ਕੁਛ ਨਹੀਂ ਹੋਊਗਾ ਜੀ।
ਸਰ ਕੋਈ ਰਿਕਾਰਡਿੰਗ ਨਹੀਂ ਹੋਊਗੀ ਸਾਡੇ ਜਿਹੜੇ ਰਾਈਡਰ, ਕੋਈ ਰਿਕਾਰਡਿੰਗ ਨਹੀਂ ਕਰੂਗਾ।
ਜੇ ਬੰਦਾ ਅੱਛਾ ਓਕੇ, ਸੌਰੀ ਫੀਲ ਕਰ ਲੈਣ, ਬਸ ਕਰ ਲੈਣੀ ਚਾਹੀਦੀ।
ਸੋਰੀ ਫੀਲ ਕਰ ਲਿਆ ਕੇ।
ਇਹਦੇ ਵਿੱਚ ਕਹਿੰਦੇ ਆ ਨਾ,
ਅਸੀਂ ਰਾਤ ਨੂੰ ਸਰ ਗੇਟ ਨਹੀਂ ਖੋਲ੍ਹਦੇ, ਜਦੋਂ ਅਸੀਂ ਆਰਡਰ ਦੇਣ ਜਾਂਦੇ ਹਾਂ ਗੇਟ ਦੇ ਉੱਤੋਂ ਦੀ ਫੜਾਉਣਾ ਪੈਂਦਾ ਆਰਡਰ। ਕਈ ਰਾਈਡਰ ਹੈਗੇ ਜਿਹੜੇ ਹਾਈਟ ਦੇ ਵਿਚਾਰੇ ਛੋਟੇ ਆ, ਚਲੋ ਸਾਡੀ ਤਾਂ ਠੀਕ ਹੈ, ਉਹ ਵਿਚਾਰੇ ਬਹੁਤ ਮੁਸ਼ਕਿਲ ਨਾਲ ਆਰਡਰ ਗੇਟ ਦੇ ਉੱਪਰੋਂ ਫੜਾਉਂਦੇ ਆ। ਇਹ ਤਾਂ ਗੇਟ ਵੀ ਨਹੀਂ ਖੋਲ੍ਹਦੇ ਰਾਤ ਨੂੰ 11-11 ਵਜੇ ਤੱਕ,
ਅੱਛਾ ਉੱਪਰ ਦੀ ਫੜਾਉਂਦੇ ਆ
ਉੱਪਰ ਦੀ ਆਰਡਰ ਫੜਾਉਣਾ ਪੈਂਦਾ।
ਬੰਦੇ। ਆਲਸੀ ਹੋ ਗਏ, ਆਲਸੀ ਜਾਨਵਰ ਵੀ ਹੁੰਦਾ ਆਲਸੀ ਹੋ ਗਏ। ਪਤਾ ਨਹੀਂ ਕੀ ਲੈ ਕੇ ਜਾਣਗੇ ਉੱਤੇ ਦੁਨੀਆ ਤੇ, ਪਤਾ ਨਹੀਂ ਕਾਹਦੇ ਨਾਲ ਬੰਦਾ ਭਰਿਆ।
ਆਹ ਬੰਦਾ ਜੀ ਕਹਿੰਦਾ, ਉਹ ਕਸਟਮਰ ਆ ਕੇ ਕਹਿੰਦਾ ਆ ਲੋ ਜੀ, ਇਹ ਸੀ ਬੰਦਾ। ਤੇ ਕਸਟਮਰ ਕਹਿੰਦਾ ਚਲੋ ਚਲੋ ਪੁਲਿਸ ਰਿਪੋਰਟ ਕਰਾ ਦਿੰਦੇ ਆ, FIR ਕਰਾ ਦਿੰਦੇ ਆ, ਠੀਕ ਹੈ। ਤਾਂ ਰਾਈਡਰ ਮੇਰੇ ਚੰਗੇ ਆ, ਮੇਰੇ ਨਾਲ ਖੜੇ ਉਦੋਂ, ਤੇ ਨਾਲ ਦੀ ਨਾਲ ਇਹਨਾਂ ਨੇ ਕਿਹਾ ਵੀ ਚਲੋ ਕੋਈ ਨਹੀਂ, ਜੇ ਪੁਲਿਸ ਕੰਪਲੇਂਟ ਹੋਊਗੀ ਤਾਂ ਕੋਈ ਗੱਲ ਨਹੀਂ, ਦੇਖੀ ਜਾਊਗੀ, ਪੁਲਿਸ ਕੰਪਲੇਂਟ ਬੰਦਿਆਂ ਤੇ ਹੁੰਦੀ ਆ। ਪਰ ਇਹਨਾਂ ਨੇ ਸਾਡਾ ਕੋਈ ਸਾਥ ਨਹੀਂ ਦਿੱਤਾ, ਠੀਕ ਹੈ। ਮੈਨੇਜਰ ਦੇ ਕੋਲੇ ਆ ਆਨਲਾਈਨ ਕੰਮ ਚੱਲਦਾ ਸਾਡਾ, ਆਨਲਾਈਨ ਹੈ, ਕੋਈ ਆਫਲਾਈਨ ਕੰਮ ਨਹੀਂ ਗਾ। ਅਗਰ ਸਟੋਰ ਤੇ ਪਹਿਲੇ ਤਾਂ ਅਥਾਰਟੀ ਨਹੀਂ ਹੈ ਕਿ ਕਸਟਮਰ ਆ ਜੇ, ਸਾਡੇ ਕੋਲੇ ਅਥਾਰਟੀ ਹੈ ਨਹੀਂ, ਅਸੀਂ ਕਿ ਗ੍ਰੀਨ ਸਿਟੀ ਦੇ ਅੰਦਰ ਜਾ ਕੇ ਅਗਲੇ ਨੂੰ ਅਪਸ਼ਬਦ ਬੋਲੇ ਜਾਈਏ, ਗਾਲੀ ਕੱਢੇ ਜਾਈਏ। ਮੁੰਡੇ ਨੂੰ ਤਾਂ ਗਾਲੀ ਉਹਨੂੰ ਫੋਨ ਤੇ ਕੱਢਦੀ, ਤੇ ਸਾਡੇ ਤੇ ਨਾਲ ਦੀ ਨਾਲ ਐਕਸ਼ਨ ਲਿੱਤਾ ਜਾਊਗਾ ਸਰ।
ਸਾਡੀ ਨਾਲ ਦੀ ਨਾਲ ਆਈਡੀ ਬੰਦ ਹੋ ਜਾਂਦੀ ਹੈ।
ਅਗਰ ਅਸੀਂ ਗ੍ਰੀਨ ਸਿਟੀ ਜਾਂਦੇ ਨਾ ਉਹਦੇ ਘਰੇ, ਸਾਡੇ ਤੇ ਨਾਲ ਦੀ ਨਾਲ ਐਕਸ਼ਨ ਲਿੱਤਾ ਜਾਊਗਾ। ਤੇ ਸਾਡੇ ਤੇ ਵੀ ਮਤਲਬ ਸਾਡੇ ਵਾਸਤੇ ਕੀ ਹੈ ਰੂਲ, ਕੀ ਹੈ ਕਿ ਸਾਡੀ ਸੇਫਟੀ ਕਿੱਥੇ ਹੈ, ਦੱਸੋ ਸਾਨੂੰ। ਸਾਡੇ ਤਾਂ ਸਾਨੂੰ ਤਾਂ ਹਰ ਪਾਸੇ ਨੀਚਾ ਦਿਖਾਇਆ ਜਾਂਦਾ ਵੀ ਆ 20-20 ਰੁਪਏ 'ਚ ਭੌਂਕਦੇ ਫਿਰਦੇ ਆ, ਇਹ ਨਾ ਹੀ ਭੌਂਕਦੇ ਫਿਰਦੇ ਰਹਿਣਗੇ।
ਆ ਸੁਬਾਹ ਮੈਸੇਜ ਆਇਆ ਸਰ ਇਹਨਾਂ ਦਾ।
ਫਿਰ ਤਾਂ ਸਾਡਾ ਤਾਂ ਕੋਈ ਉਹ ਹੀ ਨਹੀਂ ਹੈ।
ਅਸੀਂ ਤਾਂ ਘਰੇ ਬੈਠੇ ਨੂੰ ਉਹਨਾਂ ਨੂੰ ਮਿਲ ਜਾਂਦਾ।
ਜੇ ਘਰੇ ਬੈਠਿਆਂ ਨੂੰ ਫੂਡ ਮਿਲਦਾ ਨਾ, ਘਰੇ ਬੈਠਿਆਂ ਨੂੰ, ਉਹ ਇਹਨਾਂ 20-20 ਕਰਕੇ ਹੀ ਆ, ਇਹੀ ਜਾਂਦੇ ਆ। ਜੇ ਹੁਣ ਹੜਤਾਲ ਕਰ ਲੈਣ, ਕਿਸੇ ਨੇ ਨਹੀਂ ਉਹ ਪੁੱਛਣਾ ਤੁਹਾਨੂੰ।
ਆ ਸਵੇਰ ਲੀਡ ਕੋਚ ਸਰ, ਉਹਨਾਂ ਨੇ ਮੈਸੇਜ ਪਾਇਆ ਕਿ 10 ਵਜੇ ਤੱਕ ਤੁਸੀਂ ਆਈਡੀ ਔਨ ਕਰੋਗੇ ਤਾਂ ਤੁਹਾਡੀ ਆਈਡੀ ਚੱਲੂਗੀ, ਨਹੀਂ ਤਾਂ ਪਰਮਾਨੈਂਟਲੀ ਬੰਦ ਕੀਤੀ ਜਾਊਗੀ।
ਹਾਂ ਹਾਂ,
ਦਿਖਾ ਦੇ ਮੈਸੇਜ
ਅੱਛਾ, ਇਹ ਕਿਹਨੇ ਪਾਇਆ?
ਆਹ ਮੈਸੇਜ ਸਾਰਾ ਪੜ੍ਹ ਸਕਦੇ ਹੋ। ਇਹ ਫੀਡ ਕੋਚ ਹੈ ਸਰ ਸਾਡਾ ਅੰਦਰ ਵਿੱਕੀ ਸਰ।
ਅੱਛਾ ਅੱਛਾ, ਫੀਡ ਕੋਚ।
ਕੈਮਰੇ 'ਚ ਕਰੋ ਇਹਨੂੰ।
ਹਾਂਜੀ,
ਅੱਛਾ,
ਕਹਿ ਰਿਹਾ 10 ਵਜੇ ਤੱਕ ਅਗਰ ਤੁਸੀਂ ਆਈਡੀ ਨਹੀਂ ਔਨ ਕਰਦੇ ਤਾਂ ਤੁਹਾਡੇ ਤੇ ਐਕਸ਼ਨ ਲਿੱਤਾ ਜਾਊਗਾ।
ਉਹਨਾਂ ਨੇ ਉਹ ਪਾਉਂਦੇ ਆ ਮੈਸੇਜ।
ਇਹਦੇ ਤੇ ਸਾਫ਼-ਸਾਫ਼ ਲਿਖਿਆ ਹੋਇਆ।
ਸਾਡੇ ਤੇ ਐਕਸ਼ਨ ਲਿੱਤਾ ਜਾਊਗਾ ਵੀ ਅਸੀਂ ਕਿਹੜਾ ਇਹਨਾਂ ਤੋਂ ਤਨਖਾਹ ਲੈਂਦੇ ਆ ਕਿਸੇ ਗੱਲ ਦੀ, ਅਸੀਂ ਆਪਦੀ ਮਿਹਨਤ ਕਰਦੇ ਆ, ਪੈਸੇ ਲੈਂਦੇ ਆ।
ਹੂੰ,
ਵੀ ਅਸੀਂ ਇਹਨਾਂ ਦੇ ਬੰਨੇ ਤਾਂ ਨਹੀਂ, ਜਦੋਂ ਮਰਜ਼ੀ ਛੁੱਟੀ ਕਰੀ, ਜਦੋਂ ਮਰਜ਼ੀ ਆਈਏ, ਜਦੋਂ ਮਰਜ਼ੀ ਜਾਈਏ।
ਇਹ ਵੀ ਗਲਤ ਹੈ ਜੀ, ਕੋਆਪਰੇਟ ਕਰਨਾ ਚਾਹੀਦਾ। ਤੁਹਾਡਾ ਸਟਾਫ ਦਿਨ ਰਾਤ ਮਰ ਰਹੇ ਆ, ਤੇ ਜੇ ਤੁਸੀਂ ਕੋਆਪਰੇਟ ਨਹੀਂ ਕਰੋਗੇ ਹੋਰ ਕੌਣ ਕਰੂਗਾ? ਹੋਰ ਕੌਣ ਖੜੂਗਾ ਇਹਨਾਂ ਦੇ ਨਾਲ?
ਇਹਨਾਂ ਦਾ ਸਾਡੇ ਨਾਲ ਕੋਈ ਕੋਆਪਰੇਟ ਨਹੀਂ ਹੈ, ਇਹਨਾਂ ਦਾ ਸਾਡੇ ਨਾਲ ਕੋਈ ਕੋਆਪਰੇਟ ਨਹੀਂ ਹੈ। ਇਹ ਤਾਂ ਮਤਲਬ ਕਿ ਜਿਹੜੀ ਗੱਲ ਪਿੱਛੇ ਮੈਟਰ ਹੋਇਆ ਨਾ ਲੋਕੇਸ਼ਨ ਚੇਂਜ ਦਾ, ਅਗਰ ਇਹਨਾਂ ਨੂੰ ਫੋਨ ਵੀ ਕਰਦੇ ਆ ਤੇ 1 ਘੰਟਾ ਲਵਾ ਦਿੰਦੇ ਆ। ਰਾਈਡਰ ਵਾਸਤੇ 1 ਘੰਟਾ ਕਿੰਨਾ ਅਹਿਮੀਅਤ ਰੱਖਦਾ? ਅਗਰ 1 ਘੰਟੇ 'ਚ 3 ਆਰਡਰ ਲਾਊਗਾ, 4 ਆਰਡਰ ਲਾਊਗਾ, 150 ਦਾ ਕੰਮ ਕਰੂਗਾ, ਸਾਨੂੰ ਫਾਇਦਾ ਹੋਊਗਾ। ਇਹ ਸਾਡਾ ਨੁਕਸਾਨ ਤੇ ਹੀ ਹੈ, ਇਹ ਤਾਂ ਕਦੇ ਸਾਡਾ ਫਾਇਦਾ ਨਹੀਂ ਸੋਚਿਆ ਇਹਨਾਂ ਨੇ। ਜੇ ਸਾਡਾ ਅਗਰ ਫਾਇਦਾ ਸੋਚਿਆ ਹੁੰਦਾ ਇਹਨਾਂ ਨੇ ਤੇ ਅਸੀਂ ਅੱਜ ਲੱਗੇ ਹੁੰਦੇ ਸਰ।
ਦੱਸੋ ਜੇ ਉਹ ਕੰਮ ਕਰ ਰਹੇ ਆ ਇਹ ਨੌਜਵਾਨ, ਕਿੰਨੀ ਕਿੰਨੀ ਉਮਰ ਕਿੰਨੀ ਤੁਹਾਡੀ?
ਮੇਰੀ 24 ਸਾਲ ਦੀ ਉਮਰ ਹੈ ਜੀ।
ਕਿੰਨੇ ਕੰਮ ਕਰਦੇ ਤੁਹਾਡੇ ਥੱਲੇ ਬੰਦੇ ਕੰਮ ਕਰਦੇ ਸਾਰੇ ਜਗ੍ਹਾ ਤੇ?
ਅਸੀਂ ਸਾਰੇ ਨਾਲ 100 ਜਣੇ ਕੰਮ ਕਰਦੇ ਹਾਂ, ਸਾਰੇ ਰਲ ਕੇ ਕੰਮ ਕਰਦੇ ਹਾਂ। ਅਗਰ ਸਾਡੇ ਤੇ ਆਪ ਤੇ ਗੱਲ ਪਈ ਹੈ ਨਾ ਤਾਂ ਅਸੀਂ ਨਾਲ ਖੜੇ ਹਾਂ। ਇਹਨਾਂ ਦਾ ਸਾਡੇ ਤੇ 1% ਵੀ ਅਗਰ ਕੋਈ ਬੰਦਾ ਖੜਾ ਹੋਇਆ, ਅਸੀਂ ਨਾਲ ਦੀ ਨਾਲ ਕੰਮ ਕਰਦੇ ਹੁੰਦੇ। ਅਗਰ ਮੈਨੇਜਰ ਨੇ ਵੀ ਇਹ ਰਾਤ ਨੂੰ ਗੱਲ ਕਹੀ ਜਾਂਦੀ ਨਾ ਵੀ ਆਪਾਂ ਮਿਲ ਕੇ ਉਹਦੇ ਨਾਲ ਗੱਲ ਕਰ ਲੈਂਦੇ ਹਾਂ, ਕੋਈ ਗੱਲ ਨਹੀਂ ਵੀ ਕੋਈ ਹੱਲ ਕੱਢਾਂਗੇ ਸਵੇਰੇ, ਇੰਨਾ ਸੀਗਾ ਵੀ ਅਸੀਂ ਰਾਈਡਰ ਲੱਗੇ ਰਹਿੰਦੇ, ਠੀਕ ਹੈ। ਅਗਰ ਸਾਡੀ ਕੋਈ ਸੁਣਵਾਈ ਨਹੀਂ, ਅਸੀਂ ਕੰਮ ਕਿਉਂ ਕਰਾਂਗੇ ਜੀ?
ਇਹ ਕਹਿੰਦੇ ਬਾਹਰ ਦਾ ਮੈਟਰ ਹੈ, ਅਸੀਂ ਇਨਵੋਲਵ ਨਹੀਂ ਹੈ ਇਹਦੇ 'ਚ।
ਸਰ, ਇੱਕ ਗੱਲ ਹੋਰ ਆਈ ਜੇ, ਜਿੱਦਾਂ ਉਹਨਾਂ ਨੇ ਮੈਨੂੰ ਪਹਿਲਾਂ ਗਾਲਾਂ ਕੱਢੀਆਂ ਜੀ, ਬਾਅਦ 'ਚ ਚਲੋ ਮੈਂ ਕੱਢੀਆਂ।
ਹੂੰ
ਮੈਂ ਉਹਨਾਂ ਨੂੰ ਪਹਿਲਾਂ ਇਹ ਵੀ ਕਿਹਾ, ਸਰ ਤੁਸੀਂ ਗਾਲ ਕਿਉਂ ਕੱਢ ਰਹੇ ਹੋ?
ਹੂੰ
ਫਿਰ ਉਹ ਗਾਲਾਂ ਹੋਰ ਕੱਢਣ ਲੱਗ ਗਏ, ਫਿਰ ਮੈਂ ਵੀ ਕੱਢਤੀਆਂ ਜੀ। ਜੇ ਉਹਨਾਂ ਦੀ ਜਗ੍ਹਾ ਤੇ ਪਹਿਲ ਮੈਂ ਕੀਤੀ ਹੁੰਦੀ, ਗਾਲਾਂ ਕੱਢੀਆਂ ਹੁੰਦੀਆਂ, ਇਹਨਾਂ ਨੇ ਮੇਰੇ ਪਹੁੰਚਣ ਤੋਂ ਪਹਿਲਾਂ ਮੇਰੀ ਆਈਡੀ ਟਰਮੀਨੇਟ ਕਰ ਦੇਣੀ ਸੀ ਕੰਪਨੀ ਨੇ।
ਆਈਡੀ ਟਰਮੀਨੇਟ ਸੀ ਸਾਡੀ, ਪਰਮਾਨੈਂਟਲੀ ਬੰਦ।
ਇਹਨਾਂ ਨੇ ਆਈਡੀ ਟਰਮੀਨੇਟ ਕਰਵਾ ਦੇਣੀ ਸੀ। ਫਿਰ ਮੈਂ ਬਕਾਇਦਾ ਇਹਨਾਂ ਕੋਲ ਸਬੂਤ ਦੇ ਤੌਰ ਤੇ ਇਹਨਾਂ ਕੋਲ ਕਾਲ ਰਿਕਾਰਡ ਜਾਂਦਾ ਸਾਡਾ ਵੀ ਤੇ ਕਸਟਮਰ ਦਾ ਵੀ। ਮੈਂ ਇਹਨਾਂ ਨੂੰ ਆ ਕੇ ਕਿਹਾ, ਸਰ ਕਿ ਤੁਸੀਂ ਮੈਨੂੰ ਕਾਲ ਰਿਕਾਰਡ ਦੇ ਦਿਓ, ਮੈਂ ਥਾਣੇ ਜਾ ਕੇ ਰਿਪੋਰਟ ਕਰੂੰਗਾ। ਇਹਨਾਂ ਨੇ ਇਹ ਕਹਿੰਦੇ ਅਸੀਂ ਦੇ ਹੀ ਨਹੀਂ ਸਕਦੇ ਜੀ। ਉਹ ਤਾਂ ਮੇਰੇ ਫੋਨ ਤੇ ਰਿਕਾਰਡਿੰਗ ਲੱਗੀ ਸੀ, ਮੇਰੇ ਕੋਲ ਸਬੂਤ ਹੈਗਾ ਹੀ ਹੁਣ ਵੀ।
ਹੂੰ।
ਇਹਨਾਂ ਨੇ ਤਾਂ ਨਹੀਂ ਨਾ ਦਿੱਤਾ, ਸਾਡਾ ਸਾਥ ਹੀ ਨਹੀਂ ਦਿੱਤਾ ਜੀ, ਨਾ ਹੀ ਸਾਥ ਦਿੰਦੇ ਸਾਡੇ, ਸਾਡੇ ਨਾਲ ਖੜਦੇ ਹੀ ਨਹੀਂ
ਅਗਰ ਤੁਸੀਂ ਕਹਿੰਦੇ ਹੋ ਅਸੀਂ ਸੁਣਾ ਸਕਦੇ ਹਾਂ।
ਦੇਖੋ ਕੰਮ ਕਰ ਰਹੇ ਆ ਮੁੰਡੇ, ਜੇ ਹੁਣ ਵਿਹਲੇ ਬੈਠ ਗਏ ਜਾਂ ਘਰੇ ਬੈਠ ਗਏ, ਕਹਿੰਦੇ ਵਿਹਲਾ ਬੰਦਾ ਸ਼ੈਤਾਨ ਦਾ ਘਰ ਹੁੰਦਾ, ਕੋਈ ਨਾ ਕੋਈ ਪਲੈਨਿੰਗ ਚੱਲਦੀ ਰਹੂਗਾ, ਕੋਈ ਗਲਤ ਕੰਮ ਕਦਮ ਉਠਾ ਲੂਗਾ।
ਗਈ ਇਹ।
100 ਬੰਦਾ ਸਰ ਇੱਥੇ, ਕੋਈ ਵੀ ਬੰਦਾ, ਇੱਕ ਬੰਦੇ ਦਾ ਮੈਡੀਕਲ ਕਰਾ ਲਓ, ਜੇ ਤੁਹਾਨੂੰ ਕੋਈ ਵੀ ਐਦਾਂ ਦਾ ਬੰਦਾ ਮਿਲ ਜਾਣਾ, ਮੇਰੇ ਚਿੱਤਰ ਮਾਰ ਰਹੇ ਹੋ ਤੁਸੀਂ।
ਆਪਾਂ ਇੰਨਾ ਕੁਝ ਕਰ ਰਹੇ ਹਾਂ ਤੇ ਜੇ ਹੂੰ
ਸਾਰੇ ਬੰਦੇ ਫੈਮਿਲੀ ਵਾਲੇ ਬੰਦੇ ਆ, ਠੀਕ ਹੈ, ਇਹੀ ਕੋਈ ਗੱਲਬਾਤ ਨਹੀਂ ਨਸ਼ੇ ਦੀ, ਸਭ ਨਸ਼ੇ ਤੋਂ ਦੂਰ ਹੈ, ਠੀਕ ਹੈ।
ਜਿਹੜੀ ਤੇਰੇ ਫੋਨ 'ਚ ਰਿਕਾਰਡਿੰਗ ਉਹ ਸੁਣਾ ਦੇ, ਵੀਡੀਓ ਦੇਖ ਕੇ ਸੁਣਾ ਦੇ ਨਾ।
ਸਾਰੇ ਜਿੰਨੇ ਮੁੰਡੇ ਖੜੇ ਆ, ਸਭ ਦਾ ਮੈਡੀਕਲ ਕਰਵਾ ਸਕਦੇ ਹੋ ਤੁਸੀਂ।
ਇੱਕ ਲਓ, ਸਾਰਿਆਂ ਦਾ ਮੈਡੀਕਲ ਕਹਿੰਦੇ ਕਰਵਾ ਸਕਦੇ ਆ। ਬਾਈ ਸਰਦਾਰ ਜੀ ਕਹਿੰਦੇ ਆ, ਤਾਂ ਕਹਿੰਦਾ ਮੇਰੇ ਛਿੱਤਰ ਮਾਰ ਲਿਓ। ਸਾਰੇ ਨੌਜਵਾਨ ਜਿਹੜੇ ਆ ਫਰੈਸ਼ ਆ ਬਿਲਕੁਲ, ਕੋਈ ਕਬੀਲਦਾਰ ਵਾਲੇ ਆ, ਬੱਚਿਆਂ ਨਿਆਣੀ ਮੱਤ ਆ। ਜੇ ਬੰਦਾ ਜੇ ਕੋਈ ਗਲਤੀ ਹੋ ਜਾਂਦੀ ਹੈ, ਇਨਸਾਨ ਕਹਿੰਦੇ ਗਲਤੀਆਂ ਦਾ ਪੁਤਲਾ, ਗਲਤੀ ਹਰੇਕ ਬੰਦੇ ਤੋਂ ਹੁੰਦੀ ਹੈ, ਕਿਹੜਾ ਵੀ ਬੰਦੇ ਤੋਂ ਹੀ ਹੁੰਦੀ ਹੈ, ਪਸ਼ੂ ਤੋਂ ਨਹੀਂ ਕੋਈ ਗਲਤੀ ਹੁੰਦੀ, ਇਨਸਾਨ ਤੋਂ ਹੀ ਹੁੰਦੀ ਹੈ।
ਇਹਨਾਂ ਦੀ ਰਿਕਾਰਡਿੰਗ ਸੁਣਾ ਦੇ ਸਰ।
ਤਾਂ ਕਿੱਡੀ ਕੀ ਗੱਲ ਆ, ਕਹਿੰਦੇ ਜੇ ਕੋਆਪਰੇਟ ਬੰਦਾ ਕਰ ਲਈ, ਪਰ ਪਤਾ ਨਹੀਂ ਕਿਉਂ ਲੋਕਾਂ ਦੇ ਵਿੱਚ ਗੁੱਸਾ ਇੰਨਾ ਭਰਿਆ ਹੋਇਆ। ਜੇ ਕਈ ਵਾਰੀ ਇਹ ਹੁੰਦਾ ਬੰਦਾ ਹਾਰਨ ਵਜਾ
ਹੁੰਦੇ ਆ, ਨਾ ਕਸਟਮਰ ਕੇਅਰ ਨਾ ਕਸਟਮਰ। ਲੋਕੇਸ਼ਨ ਇੱਥੋਂ ਦੀ ਹੈ, ਮੈਂ ਤਾਂ ਐਡਰੈਸ ਭਰਤਾ, ਸਾਨੂੰ ਕੰਪਨੀ ਨੇ ਲੋਕੇਸ਼ਨ ਦੇ ਹਿਸਾਬ ਨਾਲ ਪੈਸੇ ਦੇਣੇ ਆ। ਹੁਣ ਉਹ ਪਾਲਤੂ ਦਾ ਜਿਹੜਾ ਖਰਚਾ ਪੈਣਾ ਉਹ ਸਾਡੇ ਪੱਲੇ ਥੋੜ੍ਹੀ ਪਾਵਾਂਗੇ ਜੀ।
ਹੂੰ ਹੂੰ
ਅਸੀਂ ਵੈਸੇ ਬੇਘਰ ਥੋੜ੍ਹੀ ਤੁਰੇ ਫਿਰਦੇ ਹਾਂ।
ਸਹੀ ਗੱਲ ਹੈ।
ਹੁਣ ਵਹੀਕਲ ਇਹਨੇ ਖੜ੍ਹੇ, ਹਰ ਰੋਜ਼ ਇੱਥੇ ਲੜਾਈ ਰਹਿੰਦੀ ਹੈ ਸਾਡੇ ਮੁਹੱਲੇ ਨਾਲ।
ਹੂੰ
ਮੇਰੇ ਨਾਲ ਗੱਲ ਹੋਈ, ਕਹਿੰਦੇ ਵੀ ਤੁਹਾਡੇ ਘਰੇ ਅਸੀਂ ਪਾਰਕਿੰਗ ਦਾ, ਹੁਣ ਕਹਿੰਦੇ ਤੇਰਾ ਕਾਗਜ਼ ਪੱਤਰ ਹੈ ਨਹੀਂ।
ਹੂੰ
ਹੁਣ ਉਹ ਸਾਡੇ ਇਹਦੇ ਵਿੱਚ ਦੇਖੋਗੇ ਸਟੋਰ ਦੇ ਵਿੱਚ, ਸਾਡੀ ਐਪ ਦੇ ਵਿੱਚ ਜਿਹੜੇ ਮਕਾਨ ਨੰਬਰ ਲਿਖੇ ਹੈ, ਮਕਾਨ ਨੰਬਰ ਮੇਰਾ ਲਿਖਿਆ ਇੱਕ, ਇੱਕ ਲਿਖਿਆ ਇਹਦਾ, ਫਿਰ ਸਟੋਰ ਦਾ ਕੀ ਨੰਬਰ ਲਿਖਿਆ ਦੱਸੋ।
ਹੂੰ ਹੂੰ
ਇਹ ਜਗ੍ਹਾ ਖਾਲੀ ਹੋਵੇ, ਸਾਰਿਆਂ ਨੂੰ ਸੌਖ ਹੋ ਜੇ, ਸਾਰੇ ਮੁਹੱਲੇ ਨੂੰ ਸੌਖ ਹੋ ਜੇ।
ਤਾਂ ਬਿਲਕੁਲ ਹਰੇਕ ਬੰਦੇ ਨੂੰ ਕੋਆਪਰੇਟ ਕਰਨਾ ਚਾਹੀਦਾ।
ਹਰ ਥਾਂ ਤੇ ਮੁੱਕਰਦੇ।
ਹੁਣ ਲਾਸਟ ਵੀਰ ਆ,
ਹਾਂ,
ਸਰ, ਆ ਮੇਰੇ ਕੋਲੇ ਰਿਕਾਰਡਿੰਗ ਰਾਹੁਲ ਹੈ ਸਰ ਮੇਰਾ ਨਾਮ।
ਨਾਮ ਕੀ ਤੁਹਾਡਾ? ਆਜੋ ਰਾਹੁਲ ਜੀ। ਇਹ ਸਾਰੇ ਜੇ ਉਹਨੇ ਨਾ ਮਾਫੀ ਮੰਗੀ ਜਾਂ ਸੌਰੀ ਫੀਲ ਨਾ ਮੰਗੀ ਤਾਂ ਤੁਸੀਂ ਫਿਰ ਅੱਗੇ
ਸਰ, ਸਟ੍ਰਾਈਕ ਏਦਾਂ ਹੀ ਚੱਲੂਗੀ ਫਿਰ, ਭਾਵੇਂ 10 ਦਿਨ ਚੱਲੇ ਭਾਵੇਂ 2 ਦਿਨ ਚੱਲੇ।
ਅੱਗੇ ਚੱਲੋ।
ਤੇ ਫਿਰ ਗ੍ਰੀਨ ਸਿਟੀ ਬਾਹਰ ਮੂਹਰੇ ਧਰਨਾ ਲਾ ਦਾਂਗੇ।
ਅੱਛਾ,
ਹਾਂਜੀ, ਨਹੀਂ ਤੇ ਫਿਰ ਅਸੀਂ ਧਰਨਾ ਲਾਵਾਂਗੇ ਜੀ ਜਾ ਕੇ। ਆ ਮੇਰੇ ਕੋਲੇ ਕਸਟਮਰ ਦੀ ਰਿਕਾਰਡਿੰਗ ਹੈ ਜੀ, ਥੋੜ੍ਹੀ ਜਿਹੀ ਸੁਣਾਊਂਗਾ, ਪੂਰੀ ਤਾਂ ਨਹੀਂ ਸੁਣਾਉਂਦਾ।
ਉਹਨਾਂ ਨਾਲ
ਚਲੋ ਮੈਂ ਆ ਦੇਖੋ ਥੋੜ੍ਹੀ ਰਿਕਾਰਡਿੰਗ ਹੈ ਜੀ।
ਕਈ ਵਾਰ ਉਹ ਸੁਣਨ ਨਾਲ
ਚਲ ਕੋਈ ਗੱਲ ਨਹੀਂ, ਇਹ ਤਾਂ ਆਪਣੇ ਕੋਲ ਸਬੂਤ ਹੈਗਾ, ਤੌਰ ਤੇ ਰੱਖ ਲਓ ਹਨਾ।
ਹਾਂਜੀ
ਪਰ ਇੱਕ ਗੱਲ ਆ, ਜੇ ਹੁਣ ਉਹਦੀ ਸੌਰੀ ਕਰਕੇ ਇੱਕ ਤੁਸੀਂ ਇਹਨਾਂ ਨੂੰ ਮਲਾਲ ਇਹ ਵੀ ਹੈਗਾ ਵੀ ਜਿਨ੍ਹਾਂ ਲਈ ਅਸੀਂ ਕੰਮ ਕਰਦੇ ਆ ਉਹ ਸਾਡਾ ਜਮਾ ਵੀ ਸਾਡੇ ਨਾਲ ਨਹੀਂ ਆ ਕੇ ਖੜਦੇ। ਤਾਂ ਦੇਖੋ ਜੇ ਕਿਤੇ ਕਿਸੇ ਲਈ ਬੰਦੇ ਕੰਮ ਕਰਦਾ ਖੜਨਾ ਵੀ ਚਾਹੀਦਾ ਔਖੇ ਟਾਈਮ। ਇਹ ਤੁਹਾਡਾ ਬੰਦਾ ਹੈਗਾ, ਤੁਹਾਡਾ ਨਾਮ ਹੈਗਾ, ਪਰ ਤੁਸੀਂ ਆਪਣੇ ਬੰਦੇ ਨਾਲ ਐਂ ਨਹੀਂ ਕਰਨਾ ਚਾਹੀਦਾ, ਸਾਰਿਆਂ ਨਾਲ ਖੜਨਾ ਚਾਹੀਦਾ। ਗਲਤੀ ਇਹ ਨਹੀਂ ਹੁੰਦੀ ਕਿਸੇ ਦੀ ਗਲਤੀ ਉਹ ਤੋਂ ਗਲਤੀ ਹੋ ਗਈ, ਇਹ ਤੋਂ ਗਲਤੀ ਕਿਸੇ ਤੋਂ ਵੀ ਹੋ ਸਕਦੀ ਹੈ, ਪਰ ਇੱਕ ਵਾਰੀ ਸੁਣਵਾਈ ਤਾਂ ਸੁਣ ਤਾਂ ਲਓ, ਬੰਦੇ ਨਾਲ ਖੜੋ ਤਾਂ ਸੀ। ਤਾਂ ਜ਼ਰੂਰ ਜਿਹੜੇ ਬੰਦੇ ਨੇ ਚਲੋ ਗਲਤੀ ਗਾਲਾਂ ਕੱਢੀਆਂ ਤਾਂ ਇਹ ਮਾਫ ਵੀ ਕਰ ਦੇਣਗੇ, ਕੋਈ ਗੱਲ ਨਹੀਂ, ਜੇ ਯਾਰ ਗਲਤੀ ਹੋ ਗਈ ਮਾਫੀ ਮੰਗ ਲਓ, ਕੋਈ ਗੱਲ ਨਹੀਂ। ਤੇ ਇਹ ਚਾਰ ਕੁ ਬੰਦੇ ਉੱਥੇ ਆ ਜਾਣਗੇ, ਚਾਰ ਬੰਦੇ ਜੇ ਤੁਸੀਂ ਇੱਥੇ ਆ ਸਕਦੇ ਹੋ, ਇੱਥੇ ਆ ਕੇ ਵੀਰ ਜਿਹਨੇ ਵੀ ਚਲੋ ਗਲਤੀ ਕੀਤੀ ਹੈ, ਗਾਲਾਂ ਕੱਢੀਆਂ ਜਾਂ ਉੱਥੇ ਉਹ ਜ਼ਰੂਰੀ ਤਾਂ ਹਾਂ, ਉਹਦੇ ਨਾਲ
ਸਰ, ਕੈਮਰੇ ਇਹਨਾਂ ਦੇ ਅੰਦਰ ਚੱਲ ਰਿਹਾ ਜੀ ਲਾਈਵ, ਬਾਹਰ ਦਾ ਸਾਰਾ ਕੈਮਰਾ ਲਾਈਵ ਹੋਇਆ, ਕੈਮਰੇ ਲੱਗੇ ਜੀ, ਇੱਕ ਅੰਦਰ ਲੱਗਾ, ਇੱਕ ਉੱਧਰ ਲੱਗਾ, ਸਾਰਾ ਕੁਝ ਉਹਨਾਂ ਨੂੰ ਦਿਖ ਰਿਹਾ। ਬਸ ਤਾਂ ਜਾਣ ਕੇ ਹੁਣ ਬਸ ਗੇਟ ਨਹੀਂ ਖੋਲ ਰਹੀ।
ਕੈਮਰੇ ਲਾਈਵ ਗਲਤ ਗੱਲ ਆ।
ਹਾਂਜੀ।
ਹੁਣ ਉਹਨਾਂ ਦਾ ਬੰਦਾ ਆ ਜਾਈ ਮਿੰਟੇ 'ਚ ਗੇਟ ਖੋਲ ਦੂਗਾ।
ਚਲੋ ਗੱਲਬਾਤ ਅਸੀਂ ਦੇਖਦੇ ਹਾਂ, ਕਰਾਂਗੇ ਕੋਸ਼ਿਸ਼।
ਹਾਂਜੀ, ਅਸੀਂ ਦੁਬਾਰਾ ਫੇਰ ਆ ਗਏ ਸੀਗੇ ਜੀ ਕੈਂਟ ਥਾਣੇ ਦੇ ਵਿੱਚ, ਅਤੇ ਇੱਥੋਂ ਵੀ ਕੋਈ ਹਜੇ ਤੱਕ ਚੰਗਾ ਰਿਸਪੋਂਸ ਨਹੀਂ ਮਿਲਿਆ 2-3 ਘੰਟੇ ਬੈਠਣ ਦੇ ਬਾਵਜੂਦ ਵੀ। ਅਤੇ ਰਾਈਡਰ ਵਗੈਰਾ ਵੀ ਆ ਗਏ ਸੀਗੇ ਆਪਣੇ, ਸਾਰੇ ਸੀਗੇ ਇੱਥੇ, ਅਤੇ ਉਹਨਾਂ ਦੇ Blinkit ਦੇ ਸਟੋਰ ਦੇ ਅਫਸਰ ਵੀ ਸੀਗੇ, ਅਤੇ ਹਜੇ ਤੱਕ ਕੁਛ ਹੱਲ ਨਹੀਂ ਨਿਕਲਿਆ ਆਪਣਾ।
ਸ਼ਾਇਦ ਕੱਲ੍ਹ ਵੀ ਰਹੂਗਾ ਸਟ੍ਰਾਈਕ ਦਾ ਦਿਨ ਸਾਰਾ। ਫਿਰ ਆਪਾਂ ਮਿਲਦੇ ਹਾਂ ਅਗਲੇ ਦਿਨ।